ਬਾਕੀ ਤਾਂ ਮਸਲੇ ਖਾਮਖਾਹ ਹੁੰਦੇ ਨੇ, ਜਦ ਤੱਕ ਚੱਲਦੇ ਸਾਹ ਹੁੰਦੇ ਨੇ। ਜੇ ਰਾਈਟਰ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਮੈਂ ਸ਼ਿਵ ਕੁਮਾਰ ਨੂੰ ਪੜ੍ਹਿਆ ਹੋਇਆ, ਉਸ ਤੋਂ ਬਾਅਦ ਪਾਸ਼ ਨੂੰ ਪੜ੍ਹਿਆ ਹੋਇਆ, ਉਸ ਤੋਂ ਬਾਅਦ ਸੁਰਜੀਤ ਪਾਤਰ ਸਰ ਨੂੰ ਪੜ੍ਹਿਆ ਹੋਇਆ। ਮੈਂ ਆਖਰ ਨੂੰ ਹਾਰ ਸਵੀਕਾਰ ਕਰਕੇ ਮਾਂ ਤੇਰੀ ਗੋਦੀ 'ਚ ਸੌਂ ਜਾਣਾ। ਮੈਨੂੰ ਲੱਗਦਾ ਕਿ ਸ਼ਾਇਦ ਮੈਨੂੰ ਆਮ ਨਾਲੋਂ ਥੋੜ੍ਹਾ ਸੌਖਾ ਹੀ ਮਿਲ ਗਿਆ ਜੋ ਮਿਲਿਆ। ਆ ਕੁਝ ਗੀਤਾਂ ਦੀਆਂ ਤਰਜ਼ਾਂ ਵੇ ਤੇਰੇ ਵਾਲਾਂ ਵਰਗੀਆਂ ਨੇ। ਮੁੱਦਿਆਂ 'ਤੇ ਲਿਖਣਾ ਪਸੰਦ ਕਰਦੀ ਹਾਂ, ਕਿਸੇ ਵੀ ਸਮਾਜਿਕ ਕਹਿ ਸਕਦੇ ਹਾਂ, ਕੋਈ ਕਿਸੇ ਦੇ ਪਰਿਵਾਰ ਦੀ ਗੱਲ ਹੋਊਗੀ, ਕਿਸੇ ਦੇ ਪਰਸਨਲੀ ਫੀਲਿੰਗ ਦੀ ਕਿਸੇ ਦੀ ਗੱਲ ਹੋਊਗੀ। ਵੇ ਮੇਰੇ ਕੋ ਕੋ ਲੰਮੇ ਵਾਲ ਵੇ ਮੇਰੇ ਹਾਣੀਆਂ, ਹੋ ਜਿਵੇਂ ਮੱਸਿਆ ਵਿੱਚ ਸਿਆਲ ਵੇ ਮੇਰੇ ਹਾਣੀਆਂ। ਮੈਂ ਬੰਦਿਆਂ ਦਾ ਉਦਾਸਪਨ ਜਿਹੜਾ ਉਹਦਾ ਕਹਿ ਸਕਦੇ ਹਾਂ ਨਾ, ਉਹ ਛੇਤੀ ਕੈਚ ਕਰ ਪਾਉਂਦੀ ਹਾਂ। ਸੋ ਮੈਂ ਪਰਟੀਕੂਲਰ ਕਿਸੇ ਗੁਰੂ ਤੋਂ ਨਹੀਂ ਸਿੱਖਿਆ, ਬਟ ਐਜ਼ ਏ ਸਬਜੈਕਟ ਮੈਂ ਉਹ ਚੀਜ਼ਾਂ ਕਾਫੀ ਸਿੱਖੀਆਂ। ਪਹਿਲੀ ਵਾਰ ਮੈਂ ਕੀਤਾ ਸੀਗਾ 8th class ਵਿੱਚ, ਅਬ ਤੁਮਾਰੇ ਹਵਾਲੇ ਵਤਨ ਸਾਥੀਓ। ਕਾਫੀ ਗਾਣੇ ਆ ਰਹੇ ਆ, ਮਤਲਬ ਮੈਨੂੰ ਤਾਂ ਹੁਣ ਯਾਦ ਵੀ ਨਹੀਂ ਮੈਂ ਕੀ ਕੀ ਕਰੀ ਬੈਠੀ ਹਾਂ। ਠੀਕ ਹੈ ਵੀ ਮੈਂ ਉਹਨਾਂ ਬੱਚਿਆਂ ਲਈ ਕੁਛ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਦੇ ਆਪ ਦੇ ਪੇਰੈਂਟਸ ਨਹੀਂ ਹੈਗੇ, ਹੈ ਨਾ। ਫਿਲਹਾਲ ਤੇ ਕੁਛ ਵੀ ਕਹਿ ਸਕਦੇ ਹੋ, ਅਜੇ ਇੰਨੇ ਸੀ ਪ੍ਰੋਮੀਨੈਂਟ ਕਹਿ ਸਕਦੇ ਹਾਂ ਜਾਂ ਉਸ ਪੱਧਰ 'ਤੇ ਨਹੀਂ ਪਹੁੰਚੀ ਕਿ ਕੁਛ ਵੀ ਅਜੇ ਨਾਮ ਨਾਲ ਲਗਾਇਆ ਜਾਵੇ, ਪਰ ਮੈਂ ਕੋਸ਼ਿਸ਼ ਕਰਦੀ ਹਾਂ ਹਰ ਚੀਜ਼ ਲਿਖਣ ਦੀ, ਗਾਉਣ ਦੀ ਜਾਂ ਉਸ ਚੀਜ਼ ਨੂੰ ਸਮਝ ਕੇ ਉਹਨੂੰ ਅੱਖਰਾਂ 'ਚ ਪਰੋਣ ਦੀ ਕਹਿ ਸਕਦੇ ਹਾਂ। ਪਰ ਬੇਸਿਕਲੀ ਮੈਨੂੰ ਮੇਬੀ ਲੱਗਦਾ ਕਿ ਮੈਨੂੰ ਗੀਤਕਾਰ ਕਹਿ ਲਿਆ ਜਾਵੇ ਤਾਂ ਜ਼ਿਆਦਾ ਬੈਟਰ ਰਹੂਗਾ। ਸ਼ੁਰੂਆਤ ਕਹਿ ਸਕਦੇ ਹਾਂ ਫਿਰ ਤਾਂ ਗਾਇਕੀ ਨਾਲ ਹੋਈ ਸੀ, ਕਿਉਂਕਿ ਜਦੋਂ ਬੱਚਾ ਜੰਮਦਾ ਹੀ ਹੈ, ਉਸ ਤੋਂ ਬਾਅਦ ਹੀ ਉਹ ਰੋਣ ਲੱਗ ਪੈਂਦਾ ਆ ਜਾਂ ਉਸ ਤੋਂ ਬਾਅਦ ਹੀ ਉਹ ਕੁਛ ਨਾ ਕੁਛ ਗੁਣਗੁਣਾਉਂਦਾ ਤਾਂ ਰਹਿੰਦਾ ਹੀ ਹੈ ਨਾ। ਅਤੇ ਹਰ ਬੰਦੇ ਦੀ ਮੈਨੂੰ ਲੱਗਦਾ ਕਿ ਜੇ ਕੋਈ ਗਾਇਕ ਆ ਜਾਂ ਰਾਈਟਰ ਆ, ਉਹਦੇ ਵਿੱਚ ਉਹ ਪਹਿਲਾਂ ਉਹਦਾ ਜਨਮ ਐਜ਼ ਏ ਸਿੰਗਰ ਹੀ ਹੁੰਦਾ ਆ ਔਰ ਗੀਤਕਾਰ ਮੈਨੂੰ ਲੱਗਦਾ ਥੋੜ੍ਹਾ ਬਾਅਦ 'ਚ ਬਣਦਾ। ਪਹਿਲੀ ਵਾਰ ਮੈਂ ਸੱਤਵੀਂ ਕੁ ਅੱਠਵੀਂ ਜਮਾਤ 'ਚ ਸੀ ਜਦੋਂ, ਉਸ ਟਾਈਮ ਲਿਖਿਆ, ਅਤੇ ਉਸ ਤੋਂ ਬਾਅਦ ਮੈਂ ਕੁਛ ਕੁ ਹੋਰ ਤਰ੍ਹਾਂ ਦਾ ਲਿਟਰੇਚਰ ਪੜ੍ਹਨ ਲੱਗ ਪਈ। ਉਸ ਤੋਂ ਬਾਅਦ ਮੈਂ ਛੱਡ ਦਿੱਤਾ ਸੀਗਾ ਲਿਖਣਾ ਔਰ ਉਸ ਤੋਂ ਬਾਅਦ 5-6 ਸਾਲ ਦੇ ਬਾਅਦ ਦੁਬਾਰਾ ਮੈਂ ਲਿਖਣਾ ਸਟਾਰਟ। ਹੋਰ ਲਿਟਰੇਚਰ ਕਹਿ ਸਕਦੇ ਹਾਂ ਵੀ ਜਿਹਦੇ ਵਿੱਚ ਸਿੱਖਿਆ ਜ਼ਿਆਦਾ ਸੀਗੀ ਔਰ ਕ੍ਰੀਏਟੀਵਿਟੀ ਘੱਟ ਸੀਗੀ, ਸੋ ਉਹਦੇ ਤੋਂ ਫਿਰ ਮੈਂ ਸਿੱਖਿਆ ਵੱਲ ਨੂੰ ਜ਼ਿਆਦਾ।
ਉਹ ਸੀਗਾ ਕਿ ਹਾਂ, ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਬਾਕੀ ਤਾਂ ਮਸਲੇ, ਮਸਲੇ ਤਾਂ ਬਾਕੀ, ਬਾਕੀ ਤਾਂ ਮਸਲੇ ਖਾਮਖਾਹ ਹੁੰਦੇ ਨੇ, ਜਦ ਤੱਕ ਚੱਲਦੇ ਸਾਹ ਹੁੰਦੇ ਨੇ, ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਦਿਲ ਨੂੰ ਦਿਲਾਂ ਦੇ ਰਾਹ ਹੁੰਦੇ ਨੇ। ਸਰ, ਮੇਰੇ ਮਾਰਕੀਟ ਦੇ ਵਿੱਚ ਤਾਂ ਪੰਜ Song ਆ ਚੁੱਕੇ ਨੇ, ਜਿਹਦੇ ਚੋਂ ਚਾਰ ਮੈਂ ਖੁਦ ਗਾਏ ਨੇ ਔਰ ਇੱਕ ਮੇਰਾ as a writer white Punjab movie ਦੇ ਵਿੱਚ ਬਾਬਾ ਹੰਸ ਰਾਏ ਰਘੁਵੰਸ਼ੀ ਜੀ ਨੇ ਗਾਇਆ ਹੋਇਆ, ਮਾਂ ਤੇਰੀ ਗੋਦੀ 'ਚ ਸੌਂ ਜਾ। ਉਹ ਸੀਗਾ ਕਿ ਮੈਂ ਆਖਰ ਨੂੰ ਹਾਰ ਸਵੀਕਾਰ ਕਰਕੇ ਮਾਂ ਤੇਰੀ ਗੋਦੀ 'ਚ ਸੌਂ ਜਾਣਾ, ਮੈਨੂੰ ਜਿੱਤਾਂ ਚੰਗੀਆਂ ਨਹੀਂ ਲੱਗੀਆਂ, ਮੈਨੂੰ ਤਗਮੇ ਚੰਗੇ ਨਹੀਂ ਲੱਗਦੇ, ਦਿੱਤੀ ਜੱਗ ਦੀ ਪੀੜ ਪ੍ਰਵਾਨ ਕਰਕੇ ਕਿਸੇ ਸ਼ਾਮ ਟਲੀ ਤੇ ਮੋ ਜਾਣਾ, ਮੈਂ ਆਖਰ ਨੂੰ ਹਾਰ ਸਵੀਕਾਰ ਕਰਕੇ ਮਾਂ ਤੇਰੀ ਗੋਦੀ 'ਚ ਸੌਂ ਜਾਣਾ। ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਤਾਂ ਪ੍ਰੈਕਟਿਸ ਹੀ ਹੁੰਦੀ ਕਿਸੇ ਚੀਜ਼ ਦੀ। ਸੋ ਮੈਂ ਪ੍ਰੈਕਟਿਸ 'ਚ ਬਹੁਤ ਬਲੀਵ ਕਰਦੀ ਹਾਂ। ਸੋ ਸਭ ਤੋਂ ਜ਼ਿਆਦਾ ਤਾਂ ਮੈਂ ਪਹਿਲਾਂ ਤਾਂ ਸ਼ੁਰੂ ਤੋਂ ਮੈਂ ਅਖਬਾਰਾਂ ਬਹੁਤ ਪੜ੍ਹੀਆਂ, ਬਾਲ ਸਾਹਿਤ ਬਹੁਤ ਪੜ੍ਹਿਆ। ਉਸ ਤੋਂ ਬਾਅਦ ਲਿਟਰੇਚਰ ਵੱਲ ਹੋ ਗਏ, ਜਿਹੜਾ ਆਪਣਾ ਵਿਸ਼ੇਸ਼ਟ ਸਾਹਿਤ ਜਿਹਨੂੰ ਕਹਿ ਦਿੰਦੇ ਆ, ਸੋ ਉਹਦੇ ਵੱਲ ਹੋਈ। ਇਸ ਤੋਂ ਇਲਾਵਾ ਮੈਨੂੰ ਲੱਗਦਾ ਮੈਂ ਪੜ੍ਹਿਆ ਜ਼ਿਆਦਾ, ਉਹਦੇ ਕਰਕੇ ਸ਼ਾਇਦ ਉਹ ਚੀਜ਼ਾਂ ਮੈਂ ਮਹਿਸੂਸ ਜ਼ਿਆਦਾ ਕਰ ਪਾਉਂਦੀ ਹਾਂ, ਉਸ ਚੀਜ਼ ਨਾਲ ਰਿਲੇਟ ਜ਼ਿਆਦਾ ਕਰ ਪਾਉਂਦੀ ਹਾਂ। ਕਿਹੜੇ ਰਾਈਟਰ ਨੂੰ ਜ਼ਿਆਦਾ ਪੜ੍ਹਿਆ? ਓਕੇ, ਮੈਂ ਸਾਰੇ ਰਾਈਟਰ ਪੜ੍ਹੇ ਹੋਏ ਆ ਮੈਨੂੰ ਲੱਗਦਾ ਵੀ, ਜਿਹੜੇ ਨਾਵਲ ਵੀ ਪੜ੍ਹੇ ਹੋਏ ਆ, ਕਵਿਤਾਵਾਂ ਵੀ ਪੜ੍ਹੀਆਂ ਹੋਈਆਂ, ਸਟੋਰੀਆਂ ਵੀ ਪੜ੍ਹੀਆਂ ਹੋਈਆਂ।
ਫਿਰ ਇੱਕ ਹੁੰਦਾ ਨਾ।
ਮੈਨੂੰ ਪ੍ਰਭਾਵਿਤ ਤਾਂ ਨਹੀਂ ਮੈਨੂੰ ਲੱਗਦਾ ਮੈਂ ਕਿਸੇ ਤੋਂ ਹੈਗੀ ਹਾਂ, ਕਿਉਂਕਿ ਮੈਂ ਖੁਦ ਦਾ ਆਪ ਦਾ ਹੀ ਜੋ ਲਿਖਣਾ ਚਾਹੁੰਦੀ ਹਾਂ, ਆਪ ਦਾ ਹੀ ਲਿਖਣਾ ਚਾਹੁੰਦੀ। ਬਟ ਜੇ ਰਾਈਟਰ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਮੈਂ ਸ਼ਿਵ ਕੁਮਾਰ ਨੂੰ ਪੜ੍ਹਿਆ ਹੋਇਆ, ਉਸ ਤੋਂ ਬਾਅਦ ਪਾਸ਼ ਨੂੰ ਪੜ੍ਹਿਆ ਹੋਇਆ, ਉਸ ਤੋਂ ਬਾਅਦ ਸੁਰਜੀਤ ਪਾਤਰ ਸਰ ਨੂੰ ਪੜ੍ਹਿਆ ਹੋਇਆ ਔਰ ਸੁਖਵਿੰਦਰ ਅੰਮ੍ਰਿਤ ਕਹਿ ਸਕਦੇ ਹਾਂ, ਇਹਨਾਂ ਨੂੰ ਮੈਂ ਜ਼ਿਆਦਾ ਪੜ੍ਹਿਆ ਹੋਇਆ। ਔਰ ਉਸ ਤੋਂ ਬਾਅਦ ਜੇ ਗੀਤਾਂ ਦੀ ਗੱਲ ਕਰੀਏ ਤਾਂ ਦੇਬੀ ਮਖਸੂਸਪੁਰੀ ਹੋ ਗਿਆ, ਪ੍ਰਗਟ ਲਿੱਦੜਾਂ ਹੋ ਗਿਆ, ਰਾਜ ਰਣਜੋਧ ਜੀ ਹੋ ਗਏ, ਔਰ ਇਹਨਾਂ ਨੂੰ ਮੈਂ ਜ਼ਿਆਦਾ ਵਧੀਆ ਮੈਨੂੰ ਲੱਗਦਾ ਕਿ ਚੰਗਾ ਲਿਖਣ।
Industry ਦਾ ਤਜਰਬਾ ਵਧੀਆ ਹੈ, ਮਤਲਬ ਜਿਵੇਂ ਵੀ ਆ, ਮਤਲਬ ਮੈਨੂੰ ਕੋਈ ਬਹੁਤ ਜ਼ਿਆਦਾ ਔਕੜਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਜਿਵੇਂ ਕਿ ਹਰ ਇੱਕ ਆਰਟਿਸਟ ਨੂੰ ਕਰਨਾ ਪੈਂਦਾ। ਮੈਨੂੰ ਲੱਗਦਾ ਕਿ ਸ਼ਾਇਦ ਮੈਨੂੰ ਆਮ ਨਾਲੋਂ ਥੋੜ੍ਹਾ ਸੌਖਾ ਹੀ ਮਿਲ ਗਿਆ ਜੋ ਮਿਲਿਆ, ਸੋ ਮੈਨੂੰ ਜ਼ਿਆਦਾ ਵਧੀਆ ਹੀ ਲੱਗਾ। ਹਾਂਜੀ, ਮਤਲਬ ਇਹ ਕਹਿ ਸਕਦੇ ਨਾ ਵੀ 100 'ਚੋਂ ਮਤਲਬ ਸਾਰੇ ਵੀ ਚੰਗੇ ਨਹੀਂ ਹੁੰਦੇ। ਚਲੋ ਮੈਨੂੰ ਇਹ ਲੱਗਦਾ ਕਿ 95% ਜਾਂ 95% ਮੇਰੇ ਨਾਲ ਬੈਟਰ ਹੀ ਹੋਇਆ ਜੋ ਹੋਇਆ, 5% ਉਹ ਅਸੀਂ ਇਗਨੋਰ ਵੀ ਕਰ ਸਕਦੇ ਹਾਂ ਜੇ ਸਾਡੇ ਨਾਲ 95%। ਆਉਣ ਵਾਲੇ ਪ੍ਰੋਜੈਕਟ ਸਰ ਗੱਲ ਕਰੀਏ ਤਾਂ ਮੇਰਾ ਇੱਕ ਗੀਤ ਹੈਗਾ ਅੱਜ ਫਿਰ, ਉਹਦੇ 'ਚ ਇੱਕ ਕੁੜੀ ਮੁੰਡੇ ਦੇ ਰਿਲੇਸ਼ਨ ਦੀ ਗੱਲ ਸੀਗੀ ਜੋ ਕਿ ਇੱਕ ਟਾਈਮ 'ਤੇ ਟੁੱਟ ਗਿਆ। ਉਸ ਤੋਂ ਬਾਅਦ ਕੁੜੀ ਇੱਕ ਮੁੰਡੇ ਬਾਰੇ ਕੀ ਮਹਿਸੂਸ ਕਰਦੀ ਕਿ ਉਹ ਇਸ ਟਾਈਮ ਕੀ ਫੀਲ ਕਰ ਰਿਹਾ ਹੋਊਗਾ, ਸੋ ਉਹਦੇ 'ਤੇ ਗੀਤ ਹੈਗਾ। ਉਸ ਤੋਂ ਇਲਾਵਾ ਇੱਕ ਲਿਟਰੇਰੀ ਗੀਤ ਕਹਿ ਸਕਦੇ, ਸਾਹਿਤਕ ਗੀਤ ਹੈਗਾ ਮੇਰਾ, ਉਹ ਅਸੀਂ ਕਰਨ ਜਾ ਰਹੇ ਹਾਂ। ਔਰ ਆਪਣਾ ਮੈਨੂੰ ਲੱਗਦਾ ਹੁਣ ਅਸੀਂ ਆਪਣਾ ਖੁਦ ਦਾ ਇੱਕ ਚੈਨਲ ਕ੍ਰੀਏਟ ਕਰਨ ਜਾ ਰਹੇ ਹਾਂ ਜਿਹਦੇ 'ਤੇ ਸਾਰਾ ਕੁਛ ਤੁਹਾਨੂੰ ਦੇਖਣ ਨੂੰ ਮਿਲ ਸਕਦਾ। ਮੈਨੂੰ ਲਿਖਣੇ ਔਰ ਗਾਣੇ ਦੋਵੇਂ ਮਤਲਬ ਡਿਫਰੈਂਸ ਹੈ। ਮੈਨੂੰ ਲਿਖਣੇ ਕੁਛ ਕਿਸੇ ਹੋਰ ਤਰ੍ਹਾਂ ਦੇ ਪਸੰਦ ਹੈ ਅਤੇ ਗਾਉਣੇ ਕਿਸੇ ਹੋਰ ਤਰ੍ਹਾਂ ਦੇ ਪਸੰਦ ਹੈ। ਸੋ ਜੇ ਲਿਖਣ ਦੀ ਗੱਲ ਕਰੀਏ, ਮੈਂ ਜ਼ਿਆਦਾ ਲਿਟਰੇਰੀ ਲਿਖਦੀ ਹਾਂ ਜਾਂ ਮੈਂ ਮੇਰੇ ਹਰ ਗਾਣੇ ਦੇ ਵਿੱਚ ਮੈਨੂੰ ਮੇਰੇ ਤੋਂ ਬੀਟ Song ਨਹੀਂ ਲਿਖ ਹੋ ਰਿਹਾ ਅੱਜ ਦੇ ਟਾਈਮ 'ਤੇ। ਜੇ ਗੱਲ ਕਰੀਏ, ਮੈਂ ਬਹੁਤ ਕੋਸ਼ਿਸ਼ ਕਰਦੀ ਮੈਂ ਬੀਟ Song ਲਿਖਾਂ, ਬਟ ਨਹੀਂ ਲਿਖ ਹੋ ਰਹੇ। ਔਰ ਜਦੋਂ ਮੈਂ ਲਿਖਣਾ ਸ਼ੁਰੂ ਵੀ ਕਰਦੀ ਹਾਂ, ਉਹ ਜਦੋਂ ਉਹਦਾ ਅੰਤ ਹੁੰਦਾ ਉਹ ਸੈਡ ਹੋ ਜਾਂਦਾ ਹੈ ਨਾ। ਅਤੇ ਮੈਨੂੰ ਲੱਗਦਾ ਵੀ ਮੈਂ ਲਿਖ ਉਹ ਹੀ ਜ਼ਿਆਦਾ ਵਧੀਆ ਸਕਦੀ ਹਾਂ ਔਰ ਮੈਂ ਮੁੱਦਿਆਂ 'ਤੇ ਲਿਖਣਾ ਪਸੰਦ ਕਰਦੀ ਹਾਂ, ਕਿਸੇ ਵੀ ਸਮਾਜਿਕ ਕਹਿ ਸਕਦੇ ਹਾਂ, ਕੋਈ ਕਿਸੇ ਦੇ ਪਰਿਵਾਰ ਦੀ ਗੱਲ ਹੋ ਗਈ, ਕਿਸੇ ਦੇ ਪਰਸਨਲੀ ਫੀਲਿੰਗ ਦੀ ਕਿਸੇ ਦੀ ਗੱਲ ਹੋ ਗਈ, ਸੋ ਉਹ ਲਿਖਣਾ ਮੈਂ ਪਸੰਦ ਕਰਦੀ ਹਾਂ। ਗਾਉਣ ਦੀ ਗੱਲ ਕਰੀਏ ਤਾਂ ਜਿਵੇਂ ਮੈਂ ਤੁਹਾਡੇ ਨਾਲ ਆਪਾਂ ਗੱਲ ਕਰਦੇ ਸੀਗੇ ਕਿ ਮੈਨੂੰ ਹਰਜੀਤ ਹਰਮਨ ਪਸੰਦ ਹੈ, ਸੋਨੀ ਪਾਵਲਾ ਪਸੰਦ ਹੈ, ਕਿ ਲਾਈਟ music ਮੈਨੂੰ ਜ਼ਿਆਦਾ ਪਸੰਦ ਹੈ। ਹੋ ਮੈਨੂੰ ਦੇ ਗਿਆ ਨਿਸ਼ਾਨੀ ਹੋਈ ਫਿਰਾਂ ਮੈਂ ਦੀਵਾਨੀ, ਦੇ ਗਿਆ ਨਿਸ਼ਾਨੀ ਹੋਈ ਫਿਰਾਂ ਮੈਂ ਦੀਵਾਨੀ, ਨੈਣੀ ਇਸ਼ਕੇ ਦੀ ਰੜਕ ਪਵੇ, ਉਹ ਪੈਰਾਂ 'ਚ ਪੰਜੇਬ ਯਾਰ ਦੀ, ਉਹ ਬੇੜਾ ਸੁੰਬਰਾਂ ਦਾ ਛਣਕ ਪਵੇ, ਪੈਰਾਂ 'ਚ ਪੰਜੇਬ ਯਾਰ ਦੀ, ਉਹ ਬੇੜਾ ਸੁੰਬਰਾਂ ਦਾ ਛਣਕ ਪਵੇ। ਮੈਂ ਮਤਲਬ ਹੁਸ਼ਿਆਰਪੁਰ ਦੇ ਇੱਕ ਪਿੰਡ ਡੰਡੇਵਾਲ ਤੋਂ ਬਿਲੋਂਗ ਕਰਦੀ ਹਾਂ। ਸੋ ਪਹਿਲਾਂ ਮੇਰੀ ਸਟੱਡੀ ਡੰਡੇਵਾਲ ਤੋਂ ਰਹੀ ਆ, ਉਸ ਤੋਂ ਬਾਅਦ ਸਾਡੇ ਨਾਲ ਦੇ ਪਿੰਡ ਤੋਂ ਮੈਂ ਹਾਈ ਸਕੂਲ ਪਾਸ ਕੀਤਾ। ਉਸ ਤੋਂ ਬਾਅਦ ਮਾਲਪੁਰ ਦੇ ਵਿੱਚ ਮੇਰੀ ਪਲੱਸ 2 ਹੈ ਔਰ ਚੱਬੇਵਾਲ ਕਾਲਜ ਦੇ ਵਿੱਚ ਮੇਰੀ BA ਹੈਗੀ ਗ੍ਰੈਜੂਏਸ਼ਨ। ਗ੍ਰੈਜੂਏਸ਼ਨ ਤੋਂ ਬਾਅਦ then ਮੈਂ ਇੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ MA Punjabi ਕਰਨ ਆ ਗਈ। ਉਸ ਤੋਂ ਬਾਅਦ MA Punjabi ਤੋਂ ਬਾਅਦ ਮੇਰੀ ਹੁਣ PhD ਚੱਲ ਰਹੀ ਹੈ ਪੰਜਾਬੀ ਲਿਟਰੇਚਰ ਦੇ ਵਿੱਚ।
ਵਧੀਆ ਕਹਿ ਸਕਦੇ ਹਾਂ। ਫਿਲਹਾਲ ਮਤਲਬ ਯੂਨੀਵਰਸਿਟੀ 'ਚ ਕੋਈ ਜ਼ਿਆਦਾ ਲੋਕ ਮੈਨੂੰ ਜਾਣਦੇ ਨਹੀਂ, ਕਿਉਂਕਿ ਮੈਂ ਹਜੇ ਉਸ ਹਿਸਾਬ ਨਾਲ ਆਪਣੇ ਆਪ ਨੂੰ ਉੱਥੇ ਪੇਸ਼ ਨਹੀਂ ਕੀਤਾ। ਹਜੇ ਥੋੜ੍ਹਾ ਮੈਂ ਪੜ੍ਹਨ ਵੱਲ ਜਾਂ ਉਹ ਚੀਜ਼ ਵੱਲ ਜ਼ਿਆਦਾ ਕੰਟੀਨਿਊ ਕਰਦੀ ਹਾਂ। ਸੋ ਫਿਲਹਾਲ ਮੈਨੂੰ ਲੱਗਦਾ ਵੀ ਆਹ ਥੋੜ੍ਹੇ 3-4 ਮਹੀਨੇ ਦੇ ਵਿੱਚ ਵਿੱਚ ਅਸੀਂ ਕੁਛ ਵਧੀਆ ਕਰਨ ਜਾ ਰਹੇ ਹਾਂ, ਜਿਹਦੇ ਨਾਲ ਸ਼ਾਇਦ ਉੱਥੇ ਆਪਣਾ ਬੈਟਰ ਮਤਲਬ ਹੋ ਸਕਦਾ। ਸਟੂਸੀ ਨਾਲ ਠੀਕ ਹੈ, ਪਹਿਲਾਂ ਮਤਲਬ 2 ਸਾਲ ਉੱਥੇ ਹੀ ਰਹੇ ਹਾਂ ਸਟੂਸੀ ਤੇ, then ਹੁਣ ਲਾਇਬ੍ਰੇਰੀ ਨਾਲ ਜ਼ਿਆਦਾ ਹੈਗਾ। ਉਹ ਐਕਚੁਅਲੀ ਰੀਅਲ ਇੰਸੀਡੈਂਟ ਹੈ ਤੇ ਉਹ ਮੈਂ ਬੈਠੀ ਹੋਈ ਸੀਗੀ ਉੱਥੇ, ਇੱਕ ਸ਼ਾਪ ਹੈਗੀ ਮਾਮਾ ਮੀਆਂ, ਸੋ ਉਹਦੇ ਮਤਲਬ ਮੈਂ ਲੈਫਟ ਸਾਈਡ ਬੈਠੀ ਹੋਈ ਸੀ ਔਰ ਮਾਮਾ ਮੀਆਂ ਦੇ ਮੋਹਰੀ ਇੱਕ ਮੁੰਡਾ ਬੈਠਾ ਹੋਇਆ ਸੀ। ਉਹ ਥੋੜ੍ਹਾ ਅੱਖਾਂ ਭਰੀ ਬੈਠਾ ਸੀਗਾ ਤੇ ਮੈਂ ਨੋਟ ਕੀਤਾ, ਮੈਂ ਕਿਹਾ ਇੱਕ ਤਾਂ ਮੁੰਡਾ ਹੈ, ਹੈ ਨਾ, ਸਾਡੇ ਸਮਾਜ 'ਚ ਇਹ ਕਿਹਾ ਜਾਂਦਾ ਵੀ ਮੁੰਡੇ ਰੋਂਦੇ ਨਹੀਂ ਹੁੰਦੇ, ਇੱਕ ਤਾਂ ਮੁੰਡਾ ਰੋ ਰਿਹਾ, ਦੂਜਾ ਇੰਨੀ ਮਤਲਬ ਦੁਨੀਆ ਉੱਥੇ ਆ ਜਾ ਰਹੀ ਹੈ ਨਾ, ਉਹਨਾਂ ਦੇ ਸਾਹਮਣੇ ਰੋ ਰਿਹਾ। ਫਿਰ ਮਤਲਬ ਉਹ ਚੀਜ਼ ਮੈਨੂੰ ਕਾਫੀ ਕੈਚੀ ਜਿਹੀ ਲੱਗੀ, ਮਤਲਬ ਉਹਨੇ ਮੈਨੂੰ ਕਾਫੀ ਥੋੜ੍ਹਾ ਹਿਲਾਇਆ ਨਾ ਜਿਵੇਂ ਵੀ ਹੈ। ਸੋ ਉਹ ਤਾਂ ਕਰਕੇ ਮੇਰੇ ਤੋਂ ਗਾਣਾ ਲਿਖਿਆ ਗਿਆ। ਅੱਜ ਸਟੂਸੀ ਬੈਠ ਕੇ ਇੱਕ ਮੁੰਡਾ ਰੋਇਆ, ਪਤਾ ਨਹੀਂ ਉਹਦਾ ਨਵਾਂ ਨਵਾਂ ਕਿਹੜਾ ਸੁਪਨਾ ਮੋਇਆ, ਪਤਾ ਨਹੀਂ ਉਹਨੂੰ ਛੱਡ ਗਈ ਕੋਈ ਦਿਲ ਦੀ ਰਾਣੀ, ਜਾਂ ਫਿਰ ਉਹਦੇ ਖਰਾਬ ਹੋਈ ਕੋਈ ਘਰੇ ਕਹਾਣੀ। ਦੋਸਤ ਵੀ ਰਹਿ ਹੈਰਾਨ ਗਏ ਕਿਉਂ ਅੱਥਰੂ ਚੋਇਆ, ਅੱਜ ਸਟੂਸੀ ਬੈਠ ਕੇ ਇੱਕ ਮੁੰਡਾ ਰੋਇਆ। ਪਤਾ ਨਹੀਂ, ਸ਼ਾਇਦ ਕੁਦਰਤ ਹੁੰਦੀ ਹੈ, ਮੈਨੂੰ ਲੱਗਦਾ ਹਰ ਬੰਦੇ ਦੀ ਇੱਕ ਨੇਚਰ ਹੁੰਦੀ ਆ ਆਪਣੀ। ਮੇਰੀ ਨੇਚਰ ਥੋੜ੍ਹੀ ਜਿਹੀ ਉਦਾਸ ਹੈ ਮੈਨੂੰ ਲੱਗਦਾ। ਸੋ ਮੈਂ ਸ਼ੁਰੂ ਤੋਂ ਹੀ ਉਦਾਸ ਸਾਹਿਤ ਹੀ ਜ਼ਿਆਦਾ ਪੜ੍ਹਿਆ ਕਹਿ ਸਕਦੇ ਹਾਂ। ਉਦਾਸ, ਮੈਂ ਬੰਦਿਆਂ ਦਾ ਉਦਾਸਪਨ ਜਿਹੜਾ ਉਹਦਾ ਕਹਿ ਸਕਦੇ ਹਾਂ ਨਾ, ਉਹ ਛੇਤੀ ਕੈਚ ਕਰ ਪਾਉਂਦੀ ਹਾਂ ਐਜ਼ ਕੰਪੇਅਰ ਟੂ ਵੀ ਉਹ ਕਿੰਨੇ ਖੁਸ਼ ਨੇ, ਉਹ ਚੀਜ਼ ਨੂੰ ਮੈਂ ਜ਼ਿਆਦਾ ਟੱਚ ਕਰ ਪਾਉਂਦੀ ਹਾਂ। ਮੇਰੀ ਇੱਕ ਹੋਰ ਗੱਲ ਹੈ ਕਿ ਜੇ ਦੋ ਬੰਦੇ ਹੋਣਗੇ ਨਾ ਖੜ੍ਹੇ, ਜਿਵੇਂ ਕਹਿ ਸਕਦੇ ਹਾਂ, ਉਹਨਾਂ ਦਾ ਕੋਈ ਰਿਜ਼ਲਟ ਆਇਆ ਤੇ ਇੱਕ ਹੁੰਦਾ ਹੈ ਜਿਹੜਾ ਚਲੋ ਪਾਸ ਹੋ ਗਿਆ, ਇੱਕ ਹੋ ਗਿਆ ਫੇਲ, ਹੈ ਨਾ। ਤੇ ਜਿਹੜਾ ਪਾਸ ਹੋ ਗਿਆ ਮੈਂ ਉਹਨੂੰ ਵਧਾਈ ਦੇ ਕੇ ਉਹਨੂੰ ਕੈਰੀ ਔਨ ਕਹਿ ਦੂੰਗੀ, ਔਰ ਜਿਹੜਾ ਫੇਲ ਹੋਇਆ ਮੈਂ ਉਹਦੇ ਨਾਲ ਬਹੁਤ ਲੰਬਾ ਟਾਈਮ ਸਪੈਂਡ ਕਰੂੰਗੀ ਵੀ ਉਹਨੂੰ ਕੁਛ ਫੀਲ ਹੋਇਆ, ਕੀ ਹੋਇਆ, ਜਾਂ ਉਹਦੇ ਨਾਲ ਖੜ੍ਹੀ ਰਹੂੰਗੀ। ਮੈਨੂੰ ਲੱਗਦਾ ਵੀ ਮੈਂ ਉਦਾਸ ਲੋਕਾਂ ਨਾਲ ਜ਼ਿਆਦਾ ਕੰਫਰਟੇਬਲ ਫੀਲ ਕਰਦੀ। ਹਾਂਜੀ, ਕਹਿ ਦਿੰਦੇ ਆ ਕਿ ਤੂੰ ਥੋੜ੍ਹੇ ਜਿਹੇ ਅਪ ਮੂਡ 'ਤੇ ਲਿਖਿਆ ਕਰ, ਥੋੜ੍ਹਾ ਬੀਟ ਲਿਖਿਆ ਕਰ ਜਾਂ ਕੁਛ ਵੀ ਆ। ਤੋ ਠੀਕ ਹੈ, ਹਰ ਇੱਕ ਦਾ ਆਪਣਾ ਹੁੰਦਾ। ਮੈਨੂੰ ਲੱਗਦਾ ਕਿ ਜੋ ਮੇਰੀ ਨੇਚਰ ਆ, ਜੋ ਮੇਰੇ ਤੋਂ ਲਿਖਵਾਉਣਾ ਚਾਹੁੰਦੀ ਆ, ਮੈਂ ਉਹ ਚੀਜ਼ ਨੂੰ ਵਧੀਆ ਪ੍ਰੈਜੈਂਟ ਕਰ ਸਕਾਂ, ਫਿਰ ਓਨਾ ਮੇਰਾ ਕੰਮ ਹੈ ਤੇ ਉਹ ਮੈਂ ਕਰੂੰ।
ਨਹੀਂ, ਫਿਲਹਾਲ ਮੇਰੇ ਪਰਿਵਾਰ ਦੀ ਇੱਕ ਮਤਲਬ ਕਹਿ ਸਕਦੇ ਹਾਂ ਕਿ ਖੂਬੀ ਰਹੀ ਆ, ਮੈਨੂੰ ਅੱਜ ਤੱਕ ਮੇਰੇ ਪਰਿਵਾਰ ਨੇ ਨਾ ਕਦੇ ਇਹ ਕਿਹਾ ਤੂੰ ਗਾਉਣਾ ਨਹੀਂ ਆ, ਨਾ ਮੈਨੂੰ ਕਦੇ ਇਹ ਕਿਹਾ ਵੀ ਤੂੰ ਲਿਖਣਾ ਨਹੀਂ, ਤੇ ਨਾ ਮੈਨੂੰ ਇਹ ਕਿਹਾ ਕਦੇ ਕਿ ਤੂੰ ਪੜ੍ਹਨਾ ਨਹੀਂ, ਪਰ ਨਾ ਮੈਨੂੰ ਇਹ ਕਿਹਾ ਕਿ ਤੂੰ ਉੱਥੇ ਨਹੀਂ ਜਾਣਾ ਤੇ ਉੱਥੇ ਨਹੀਂ ਜਾਣਾ। ਉਹ ਕਹਿੰਦੇ ਜਿੱਥੇ ਜਾਣਾ ਜਾਓ, ਕੰਮ ਕਰੋ ਆਪਣਾ ਬਸ।
ਪਰਿਵਾਰ ਵੱਲੋਂ ਪੂਰੀ।
ਮੈਂ ਦੋਵੇਂ ਤਰ੍ਹਾਂ ਨਾਲ ਕੀਤੀ, ਮਤਲਬ ਮੈਂ ਪੋਇਮ ਰਾਈਟਿੰਗ, ਪੋਇਮ ਰੈਸੀਟੇਸ਼ਨ ਹੁੰਦੇ ਆ ਨਾ, ਤੇ ਉਹਨਾਂ ਵਿੱਚ ਗਈ ਹਾਂ। ਉਸ ਤੋਂ ਇਲਾਵਾ ਮੈਂ ਵਾਰਾਂ ਕੀਤੀਆਂ, ਕਵਿਸ਼ਰੀਆਂ ਕੀਤੀਆਂ, ਕਲੀਆਂ ਕੀਤੀਆਂ ਔਰ ਸ਼ਬਦ ਗਾਇਨ ਕਹਿ ਸਕਦੇ ਹਾਂ, ਗਰੁੱਪ Song, folk ਵੀ ਕੀਤਾ। ਸੋ ਇਵੇਂ ਦੇ ਸਾਰਾ ਹੀ ਲਗਭਗ। ਮੈਂ ਗੱਲ ਕਰਾਂ, ਮੇਰੀ ਜ਼ਿਆਦਾਤਰ ਨੈਚੁਰਲ ਵੋਇਸ ਹੈ। ਸੋ ਮੇਰੇ ਫੈਮਿਲੀ ਵਿੱਚ ਥੋੜ੍ਹਾ ਜਿਹੜਾ ਬੈਕਗਰਾਊਂਡ ਆ ਉਹ ਕੀਰਤਨ ਵਾਲਿਆਂ ਦਾ ਰਿਹਾ। ਸੋ ਮੇਰੇ ਮਤਲਬ ਜੋ ਬਾਬਾ ਜੀ ਸੀਗੇ ਉਹ ਕੀਰਤਨ ਕਰਦੇ ਸੀ। ਉਹ ਚੀਜ਼ ਦਾ ਮੈਨੂੰ ਲੱਗਦਾ ਇੰਪੈਕਟ ਮੇਰੇ 'ਤੇ ਜ਼ਿਆਦਾ, ਜਨੈਟਿਕ ਤੌਰ 'ਤੇ ਮੇਰੀ ਵੋਕਲ ਜ਼ਿਆਦਾ ਉਸ ਹਿਸਾਬ ਨਾਲ ਹੈ। ਅਤੇ ਉਸ ਤੋਂ ਇਲਾਵਾ ਮੈਂ ਮਤਲਬ BA music ਕੀਤੀ ਹੋਈ ਆ, ਉਸ ਤੋਂ ਬਾਅਦ MA ਮੈਂ ਇੱਕ ਸਾਲ music ਦਾ ਵੀ ਕੀਤਾ ਔਰ then ਮੇਰੀ ਐਡਮਿਸ਼ਨ ਇੱਥੇ PU 'ਚ ਹੋ ਗਈ ਸੀ, ਉਹਦੇ ਕਰਕੇ ਤੇ ਮੈਂ ਡਰੋਪ ਕਰ ਦਿੱਤਾ ਸੀਗਾ। ਸੋ ਮੈਂ ਪਰਟੀਕੂਲਰ ਕਿਸੇ ਗੁਰੂ ਤੋਂ ਨਹੀਂ ਸਿੱਖਿਆ, ਬਟ ਐਜ਼ ਏ ਸਬਜੈਕਟ ਮੈਂ ਉਹ ਚੀਜ਼ਾਂ ਕਾਫੀ ਸਿੱਖੀਆਂ। ਇੱਕ ਤਾਂ ਸਰ ਜਿਹੜਾ ਮੇਰਾ whitepunjab movie 'ਚ ਆਇਆ, ਮਾਂ ਤੇਰੀ ਗੋਦੀ 'ਚ ਸੌਂ ਜਾਣਾ, ਕਿਉਂਕਿ ਜਦੋਂ ਉਹ ਲਿਖਿਆ ਸੀ ਨਾ ਉਸ ਟਾਈਮ ਮੈਂ ਬਹੁਤ ਜ਼ਿਆਦਾ ਇੱਕ ਉੱਦਾਂ ਦੀ ਅਵਸਥਾ ਕਹਿ ਸਕਦੇ ਜਾਂ ਸਟੇਟ ਆਫ ਮਾਈਂਡ ਸੀਗੀ ਨਾ ਵੀ ਮੈਂ ਬੜੀ ਦੁਨੀਆ ਤੋਂ ਪਰੇਸ਼ਾਨ ਸੀਗੀ। ਸੋ ਉੱਥੇ ਮਤਲਬ ਕਈ ਵਾਰੀ ਤਾਂ ਮਤਲਬ ਐਂ ਹੁੰਦਾ ਵੀ ਸਾਰਾ ਕੁਛ ਛੱਡ ਦਿਓ, ਚੱਲ ਜਾਓ ਕਿਤੇ, ਹੈ ਨਾ, ਅਤੇ ਉਸ ਟਾਈਮ ਮੈਂ ਗੀਤ ਲਿਖ ਲੈਂਦੀ ਹੁੰਦੀ ਹਾਂ। ਸੋ ਉਹ ਗੀਤ ਮਤਲਬ ਮੇਰੇ ਸਭ ਤੋਂ ਲੋ ਪੁਆਇੰਟ ਦਾ ਗੀਤ ਆ, ਸੋ ਮੈਨੂੰ ਇੱਕ ਉਹ ਗਾਣਾ ਸਭ ਤੋਂ ਜ਼ਿਆਦਾ ਵਧੀਆ ਲੱਗਦਾ। ਉਸ ਤੋਂ ਇਲਾਵਾ ਇੱਕ ਗੀਤ ਮੇਰਾ ਹੈਗਾ ਆ, ਹੈਗਾ ਕਿ ਹਾਂ, ਕੁਝ ਗੀਤਾਂ ਦੀਆਂ ਤਰਜ਼ਾਂ ਵੇ ਤੇਰੇ ਵਾਲਾਂ ਵਰਗੀਆਂ ਨੇ, ਜੋ ਬਹਿ ਕੇ ਕਰਦਾ ਗੱਲਾਂ ਵੇ ਸਿਆਲਾਂ ਵਰਗੀਆਂ ਨੇ। ਹੋ ਤੇਰੇ ਨਾਲ ਜੋ ਬੀਤੇ ਦਿਨ ਨੇ, ਮੈਨੂੰ ਔਖੇ ਲੱਗਦੇ ਗਿਣਨੇ, ਕਿਤੇ ਮੁੱਕ ਨਾ ਜਾਵਣ ਹਾਏ, ਕਿਤੇ ਮੁੱਕ ਨਾ ਜਾਵਣ ਹਾਏ, ਹਾਂ ਕਿਤੇ ਮੁੱਕ ਨਾ ਜਾਵਣ ਹਾਏ, ਕਿਤੇ ਮੁੱਕ ਨਾ ਜਾਵਣ ਹਾਏ। ਪਹਿਲੀ ਵਾਰ ਮੈਂ ਕੀਤਾ ਸੀਗਾ 8th class ਵਿੱਚ, ਜਦੋਂ 15 ਅਗਸਤ ਸੀਗੀ। ਸੋ ਉਸ ਵੇਲੇ ਮੈਂ ਗਾਇਆ ਸੀਗਾ ਕਿ ਕਰ ਚਲੇ ਹਮ ਫਿਦਾ ਜਾਨੋ ਤਨ ਸਾਥੀਓ, ਅਬ ਤੁਮਾਰੇ ਹਵਾਲੇ ਵਤਨ ਸਾਥੀਓ। ਸੋ ਉਹ ਮੇਰੀ ਪਹਿਲੀ ਪਰਫਾਰਮੈਂਸ ਸੀਗੀ। ਕਰ ਚਲੇ ਹਮ ਫਿਦਾ ਜਾਨੋ ਤਨ ਸਾਥੀਓ, ਅਬ ਤੁਮਾਰੇ ਹਵਾਲੇ ਵਤਨ ਸਾਥੀਓ। ਸੋ ਇਹ ਸੀਗੀ ਮੇਰੀ ਪਹਿਲੀ ਪਰਫਾਰਮੈਂਸ।
ਨਹੀਂ, ਮਤਲਬ ਮੈਂ ਹਰ ਸਿਚੁਏਸ਼ਨ 'ਚ ਹੀ ਲਿਖ ਲੈਂਦੀ ਹੁੰਦੀ ਮੈਨੂੰ ਲੱਗਦਾ। ਬਹੁਤੀ ਵਾਰ ਤਾਂ ਇਹ ਹੋਇਆ ਮੈਂ ਜਦੋਂ ਪੇਪਰ ਲਿਖਦੀ ਹੁੰਦੀ ਹਾਂ, ਪੇਪਰ ਦੇ ਟਾਈਮ ਮੇਰੇ ਦਿਮਾਗ 'ਚ ਬਹੁਤ ਵੱਡੇ ਆਈਡੀਆ ਆਉਂਦੇ ਆ, ਪਰ ਉੱਥੇ ਲਿਖ ਨਹੀਂ ਸਕਦੇ ਹੁੰਦੇ, ਕਿਉਂਕਿ ਜੇ ਹੱਥ 'ਤੇ ਲਿਖਾਂਗੇ ਕੋਈ ਨਾ ਕੋਈ ਕਹਿ ਦੂਗਾ ਵੀ ਕੁਛ ਕਰ ਰਹੇ ਆ ਨਾ ਇਹ, ਚੀਟਿੰਗ ਵਗੈਰਾ। ਔਰ ਮੇਰੇ ਅੱਧੇ ਤੋਂ ਜ਼ਿਆਦਾ ਖਿਆਲ ਮੈਨੂੰ ਲੱਗਦਾ ਪੇਪਰਾਂ 'ਚ ਹੀ ਰੁਲ ਗਏ। ਮਤਲਬ ਮੈਨੂੰ ਜਦੋਂ ਬਹੁਤ ਜ਼ਿਆਦਾ ਮਾਇੰਡ ਇੱਕ ਥਾਂ 'ਤੇ ਖੜਾ ਹੁੰਦਾ ਨਾ, ਤੇ ਉਸ ਟਾਈਮ ਮੇਰੇ ਤੋਂ ਜ਼ਿਆਦਾ ਲਿਖਿਆ ਜਾਂਦਾ ਮੈਨੂੰ ਲੱਗਦਾ, ਕਿਉਂਕਿ ਪੇਪਰ 'ਚ ਅਸੀਂ ਪੂਰੀ ਕੰਸਨਟਰੇਸ਼ਨ ਨਾਲ ਲਿਖ ਰਹੇ ਹੁੰਦੇ ਹਾਂ। ਸੋ ਉੱਥੇ ਹੋਰ ਖਿਆਲ ਜ਼ਿਆਦਾ ਆਉਂਦੇ ਆ, ਕਿਉਂਕਿ ਜਦੋਂ ਲਾਈਨਾਂ ਅਸੀਂ ਲਿਖਦੇ ਨਾ ਪੇਪਰ ਦੇ ਵਿੱਚ, ਉਹ ਪੇਪਰ ਦੀਆਂ ਲਾਈਨਾਂ 'ਚ ਮੈਨੂੰ ਗਾਣੇ ਦਿਸਣ ਲੱਗ ਪੈਂਦੇ ਆ। ਸੋ ਉਹ ਕਹਿ ਸਕਦੇ ਆ। ਉਸ ਤੋਂ ਇਲਾਵਾ ਮੈਂ ਤੁਰਨਾ ਫਿਰਨਾ ਜ਼ਿਆਦਾ ਪਸੰਦ ਕਰਦੀ ਹਾਂ ਇਕੱਲਾ ਖਾਸ ਕਰਕੇ। ਸੋ ਜਦੋਂ ਤੁਰਦੇ ਹਾਂ ਉੱਥੇ ਵੀ ਕਾਫੀ ਉਹ ਕੰਪੋਜੀਸ਼ਨ ਜਿਹੜੀ ਵੀ ਬਣਦੀ ਆ ਉਹ ਤੁਰਦਿਆਂ ਹੀ ਬਣਦੀ ਆ। ਉਹ ਬੈਠ ਕੇ ਆਪਾਂ ਗੀਤ ਨੂੰ ਸੁਧਾਰ ਸਕਦੇ ਹਾਂ ਮੈਨੂੰ ਲੱਗਦਾ ਇਕਾਂਤ ਵਿੱਚ, ਪਰ ਇਕਾਂਤ 'ਚ ਗੀਤ ਮੇਰੇ ਤੋਂ ਘੱਟ ਲਿਖਿਆ ਜਾਂਦਾ। ਹਰਜੀਤ ਹਰਮਨ। ਯਾਦ ਤੇਰੀ ਆਵੇ ਸੱਜਣਾ ਵੇ ਜਦੋਂ ਆਉਂਦੀਆਂ ਨੇ ਠੰਡੀਆਂ ਹਵਾਵਾਂ, ਇੱਕ ਅੱਖ ਸੂਈ ਤੇ ਟਿਕੀ ਵੇ ਦੂਜੀ ਤੱਕਦੀ ਤੇਰੀਆਂ ਰਾਵਾਂ ਵੇ, ਮੈਂ ਨੀਵੀਂ ਪਾ ਕੇ ਪ੍ਰਗਟ ਪਛਾਣਾ ਤੇਰੀ ਤੋਰ ਵੇ, ਮੈਂ ਚਾਦਰ ਕੱਢਦੀ ਬੈਠੀ ਦਰਵਾਜ਼ੇ ਪਾਵਾਂ ਮੋਰ ਵੇ, ਮੈਂ ਚਾਦਰ ਕੱਢਦੀ ਬੈਠੀ ਦਰਵਾਜ਼ੇ ਪਾਵਾਂ ਮੋਰ ਵੇ। ਹਾਂ। ਉਹ ਪਤਾ ਨਹੀਂ, ਮਤਲਬ ਮੈਂ ਤਾਂ ਹੀ ਕੁਛ ਕੁ ਗੱਲਾਂ 'ਤੇ ਨਾ ਮਤਲਬ ਕੁਦਰਤ 'ਤੇ ਬਹੁਤ ਵਿਸ਼ਵਾਸ ਕਰਦੀ ਹਾਂ ਔਰ ਮੈਂ ਰੱਬ 'ਚ ਬਹੁਤ ਜ਼ਿਆਦਾ ਬਿਲੀਵ ਕਰਨ ਵਾਲੀ ਕੁੜੀ ਹਾਂ। ਸੋ ਮੈਨੂੰ ਲੱਗਦਾ ਵੀ ਉਹ ਗਾਣਾ ਕੋਈ ਨਹੀਂ ਸੀਗਾ, ਮੈਂ ਕਦੇ ਉਹ ਗਾਣਾ ਕਿਸੇ ਨੂੰ ਸੁਣਾਇਆ ਹੀ ਨਹੀਂ ਸੀਗਾ। ਅਸੀਂ ਨੋਰਮਲੀ ਮੈਂ ਸਟੂਡੀਓ ਗਈ ਹੋਈ ਸੀ, ਮੈਂ ਸਕੋਪ ਐਂਟਰਟੇਨਮੈਂਟਸ ਨਾਲ ਕੰਮ ਕੀਤਾ ਅਤੇ ਉਹ ਸਕੋਪ ਐਂਟਰਟੇਨਮੈਂਟਸ ਦੇ ਮੈਂ ਸਟੂਡੀਓ ਗਈ ਹੋਈ ਸੀ। ਉੱਥੇ ਉਹਨਾਂ ਦੇ ਜਿਹੜੇ ਓਨਰ ਆ ਸਹਿਜਪਾਲ ਸਿੱਧੂ, ਔਰ ਉਹਨਾਂ ਨੇ ਸਹਿਜਪਾਲ ਭਾਜੀ ਉਹਨਾਂ ਨੇ ਮੈਨੂੰ ਬੁਲਾਇਆ ਕਿ ਆਜੋ ਤੁਹਾਨੂੰ ਕਿਸੇ ਨਾਲ ਮਿਲਾਉਂਦੇ ਹਾਂ। ਅਤੇ ਉੱਥੇ ਜੋ whitepunjab movie ਦੇ ਓਨਰ ਸੀਗੇ ਨਾ, ਡਾਇਰੈਕਟਰ ਕਹਿ ਸਕਦੇ ਹਾਂ, ਗੱਬਰ ਸੰਗਰੂਰ ਭਾਜੀ, ਹਾਂਜੀ, ਅਤੇ ਉਹ ਬੈਠੇ ਹੋਏ ਸੀਗੇ। ਉਹ ਜਸਟ ਗੱਲ ਚੱਲ ਪਈ ਵੀ ਹਾਂ ਯੂਨੀਵਰਸਿਟੀ ਤੋਂ ਆ, ਅਤੇ ਕਹਿੰਦੇ ਚਲੋ ਕੁਛ ਸੁਣਾਓ। ਮੈਂ ਕੁਛ ਕੁ ਸੁਣਾਏ ਹੈ ਨਾ ਗਾਣੇ, ਅਤੇ ਪਤਾ ਨਹੀਂ ਮੇਰਾ ਕਿਉਂ ਦਿਲ ਕੀਤਾ ਵੀ ਮੈਂ ਉਹ ਚੀਜ਼ ਉਹਨਾਂ ਨਾਲ ਗਾ ਕੇ ਉਹਨਾਂ ਨੂੰ ਸੁਣਾ ਸਕਦੀ। ਮੈਂ ਉਸ ਤੋਂ ਪਹਿਲਾਂ ਉਹ ਗਾਣਾ ਕਦੇ ਕਿਸੇ ਨੂੰ ਨਹੀਂ ਸੀ ਸੁਣਾਇਆ। ਅਤੇ ਉਹ ਜਦੋਂ ਗਾਣਾ ਸੁਣਾਇਆ, then ਉਹਨਾਂ ਨੇ ਕਹਿ ਦਿੱਤਾ ਵੀ ਇਹ ਗਾਣਾ ਬਸ ਠੀਕ ਹੈ, ਵੀ ਵਧੀਆ ਹੈ, ਵੀ ਇਹ ਕਰਾਂਗੇ। ਸੋ ਮੈਨੂੰ ਲੱਗਦਾ ਸੀ ਵੀ ਹਾਂ ਅੱਗੇ ਥੋੜ੍ਹਾ ਕਿਤੇ ਟਾਈਮ ਸਾਲ ਡੇਢ ਸਾਲ ਬਾਅਦ ਕਿਤੇ ਜਾ ਕੇ ਗਾਣਾ ਹੋਊਗਾ, ਬਟ ਉਹ 2 ਮਹੀਨੇ ਦੇ ਅੰਦਰ ਅੰਦਰ ਹੀ ਉਹ ਉਹਨਾਂ ਨੇ ਮੂਵੀ ਦੇ ਵਿੱਚ ਗਾਣਾ ਕਰ ਲਿਆ।
ਨਹੀਂ, ਇੱਦਾਂ ਤਾਂ ਮੈਨੂੰ ਲੱਗਦਾ ਵੀ ਮੈਂ ਕਿਸੇ ਨੂੰ ਭੁੱਲਦੀ ਨਹੀਂ ਹੁੰਦੀ ਔਰ ਜਿਹੜਾ ਅੱਜ ਤੱਕ ਛੱਡ ਕੇ ਗਿਆ, ਖੁਦ ਹੀ ਛੱਡ ਕੇ ਗਿਆ, ਮੈਂ ਕਿਸੇ ਨੂੰ ਨਹੀਂ ਛੱਡਿਆ। ਸੋ ਕਹਿ ਸਕਦੇ ਮੇਰੀ ਇੱਕ ਫਰੈਂਡ ਹੈਗੀ ਆ ਕੋਮਲਪ੍ਰੀਤ ਕੌਰ, ਸੋ ਉਹਦਾ ਹਮੇਸ਼ਾ ਤੋਂ ਹੀ, ਸਟਾਰਟਿੰਗ ਤੋਂ ਹੀ ਮੇਰੇ ਨਾਲ ਹੀ ਰਹੀ ਆ ਉਹ, ਔਰ ਉਹਨੇ ਮੇਰੀ ਸਟੱਡੀ 'ਚ ਵੀ ਹਮੇਸ਼ਾ ਹੈਲਪ ਕੀਤੀ ਹੈ ਨਾ, ਮੈਨੂੰ ਅੱਗੇ ਇੱਥੇ ਤੱਕ ਚੰਡੀਗੜ੍ਹ ਭੇਜਣ 'ਚ ਵੀ ਉਹਦਾ ਹੀ ਹੱਥ ਸੀਗਾ। ਉਸ ਤੋਂ ਇਲਾਵਾ ਕੁੜੀ ਇੱਕ ਹੋਰ ਹੈਗੀ ਕਿਰਨ, ਔਰ ਇੱਕ ਆਉਂਦਾ ਏ ਚੇਤਾ ਤੇਰਾ ਗਾਣਾ ਆਇਆ ਸੀਗਾ, ਸੋ ਜਿਹੜੇ ਉਹਦੇ ਰਾਈਟਰ ਸੀਗੇ ਮੇਹਰ ਬੁਰਜ, ਉਹਨਾਂ ਨਾਲ ਹਮੇਸ਼ਾ ਤੋਂ ਹੀ ਮੇਰੀ ਕਾਫੀ ਬੌਂਡਿੰਗ ਅੱਛੀ ਰਹੀ ਆ। ਸੋ ਉਹ ਹਮੇਸ਼ਾ ਕਹਿੰਦੇ ਹੁੰਦੇ ਵੀ ਤੂੰ ਕਰ, ਕੋਈ ਨਹੀਂ, ਆਪਾਂ ਹੈਗੇ ਆ। ਉਸ ਤੋਂ ਇਲਾਵਾ ਵਿੱਕੀ ਗਿੱਲ ਹੈਗਾ, ਜਿਵੇਂ ਜਿਹਨਾਂ ਦਾ ਗਾਣਾ ਸੀਗਾ ਪਰਮੀਸ਼ ਵਰਮਾ ਦੇ ਨਾਲ ਗਾਲ ਨਹੀਂ ਕੱਢਣੀ, ਸੋ ਉਹਨਾਂ ਨਾਲ ਮੇਰੀ ਵਧੀਆ ਬੌਂਡਿੰਗ ਹੈਗੀ ਆ। ਔਰ ਉਸ ਤੋਂ ਇਲਾਵਾ ਜੋ ਮੇਰੇ ਇੱਥੇ PhD ਦੇ ਵਿੱਚ ਹੈਗੇ ਆ ਨਾ, ਕਾਫੀ ਜਾਣੇ ਨੇ, ਗੁਰਜੀਤ ਮੰਗਲਾ ਕਹਿ ਸਕਦੇ ਹਾਂ, ਗੁਰਬੀਰ ਮਨੀ, ਤਰਨ ਨਵੀਂ, ਮਤਲਬ ਸਾਰੇ ਬਹੁਤ ਸਪੋਰਟ ਕਰਦੇ ਆ। ਹਜੇ ਹੈਗੇ ਸਾਰੇ ਅਸੀਂ ਇੱਕੋ ਜਿਹੇ ਆ ਫਾਈਨੈਂਸ਼ੀਅਲੀ ਲੈਵਲ 'ਤੇ, ਬਟ ਇੰਨਾ ਹੈਗਾ ਵੀ ਕਮ ਸੇ ਹਾਂਜੀ।
ਚਲੋ ਇਹ ਤਾਂ ਮੈਂ ਫਾਈਨੈਂਸ਼ੀਅਲੀ ਆਊਗਾ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਆ ਵੀ ਹਾਂ ਠੀਕ ਆ।
ਹਾਂਜੀ। ਨਹੀਂ, ਮਤਲਬ ਤੁਸੀਂ ਇਹ ਦੇਖੋ ਨਾ, ਮੈਂ ਜੇ ਸੱਤਵੀਂ ਅੱਠਵੀਂ ਕਲਾਸ 'ਚ ਉਦਾਸ ਗਾਣੇ ਲਿਖ ਲੂੰਗੀ ਤਾਂ ਉਦੋਂ ਤੋਂ ਤਾਂ ਕੀ ਵਜ੍ਹਾ ਹੋ ਜੂਗੀ। ਸੋ ਲਾਈਫ ਦੇ ਨਾਲ ਹੌਲੀ ਹੌਲੀ ਜਦੋਂ ਸਾਨੂੰ ਮਤਲਬ ਠੋਕਰਾਂ ਪੈਂਦੀਆਂ ਕਹਿ ਸਕਦੇ ਹਾਂ, ਉਹ ਚੀਜ਼ ਗੂੜ੍ਹੀ ਹੋ। ਨਹੀਂ, ਐਡੀਆਂ ਵੱਡੀਆਂ ਤਾਂ ਨਹੀਂ ਕਹਿ ਸਕਦੇ, ਬਸ ਮੈਂ ਛੋਟੀਆਂ ਗੱਲਾਂ ਨੂੰ ਮੈਨੂੰ ਜ਼ਿਆਦਾ ਵੱਡੇ ਲੈਵਲ 'ਤੇ ਟੱਚ ਕਰ ਦਿੰਦੀ ਹਾਂ। ਮੈਨੂੰ ਲੱਗਦਾ ਕਿ ਕੋਈ ਵੀ ਚੀਜ਼ ਆ, ਮਤਲਬ ਮੈਨੂੰ ਆਪਣੇ ਦੀ ਗੱਲ ਨਹੀਂ ਹੈ, ਸਾਹਮਣੇ ਵਾਲੇ ਦਾ ਦੁੱਖ ਦੇਖ ਕੇ ਵੀ ਮੈਨੂੰ ਉਨਾ ਹੀ ਦੁੱਖ ਹੁੰਦਾ। ਜਿਹੜਾ ਬੰਦਾ ਖਾਸ ਕਰਕੇ ਮੇਰੇ ਦਿਲ ਦੇ ਕਰੀਬ ਹੋਵੇ, ਜੇ ਉਹ ਬੰਦਾ ਦੁਖੀ ਹੈ then ਮੈਂ ਉਹਦਾ ਦੁੱਖ ਮੈਨੂੰ ਆਪ ਨੂੰ ਫੀਲ ਹੁੰਦਾ ਹੈ। ਜਿਵੇਂ ਹੁਣ ਜਿਹੜਾ ਮੇਰਾ ਨੈਕਸਟ ਗੀਤ ਆ ਹੀ ਰਿਹਾ ਨਾ, ਉਹ ਵੀ ਮਤਲਬ ਮੇਰੀ ਇੱਕ ਫਰੈਂਡ ਸੀਗੀ, ਸੋ ਉਹਦੇ ਨਾਲ ਗੱਲ ਕਰਕੇ ਕੁਛ ਕੁ ਚੀਜ਼ਾਂ ਉਹ ਦਿਮਾਗ 'ਚ ਆਈਆਂ ਸੀਗੀਆਂ। ਉਹਦਾ ਇੱਕ ਰਿਲੇਸ਼ਨ ਟੁੱਟ ਗਿਆ ਸੀਗਾ ਔਰ ਉਸ ਤੋਂ ਬਾਅਦ ਉਹ ਬੈਠੀ ਸੀਗੀ। ਉਹਨਾਂ ਦਾ ਕੋਈ ਖਾਸਾ ਵੱਡਾ ਕੋਈ ਇਸ਼ੂ ਨਹੀਂ ਸੀਗਾ, ਬਸ ਕੁਛ ਕੁ ਨੋਰਮਲ ਜਿਹੀਆਂ ਗੱਲਾਂ ਕਰਕੇ ਹੀ ਉਹਨਾਂ ਨੂੰ ਅਲੱਗ ਹੋਣਾ ਪਿਆ ਸੀ। ਸੋ ਉਹ ਚੀਜ਼ ਮੈਨੂੰ ਲੱਗਦਾ ਵੀ ਮੈਂ ਚੋਰ ਆ, ਕਿਸੇ ਦੀਆਂ ਫੀਲਿੰਗਸ ਚੋਰੀ ਕਰ ਲੈਂਦੀ ਹਾਂ। ਸੋ ਹਾਂਜੀ।
ਸ਼ਾਇਰ ਹੁੰਦੀ ਚੋਰੀ ਹੁੰਦੀ, ਉਹ ਹਰ ਇੱਕ ਦੇ ਜਜ਼ਬਾਤ ਚੋਰੀ ਕਰ ਲੈਂਦੇ ਨੇ।
ਹਾਂਜੀ, ਸੋ ਮੈਂ ਉਹਦੀਆਂ ਫੀਲਿੰਗਸ ਚੋਰੀ ਕੀਤੀਆਂ ਔਰ ਉਹਦੇ ਤੋਂ ਬਾਅਦ ਹੀ ਉਹ ਗੀਤ ਲਿਖਿਆ ਸੀ। ਐਟ ਅ ਟਾਈਮ ਮੈਨੂੰ ਸ਼ਿਵ ਕੁਮਾਰ ਦੀ ਇੱਕ ਲਾਈਨ ਯਾਦ ਆ ਰਹੀ ਹੈ ਕਿ ਵੇ ਮੇਰੇ ਕੋ ਕੋ ਲੰਮੇ ਵਾਲ ਵੇ ਮੇਰੇ ਹਾਣੀਆਂ, ਹੋ ਜਿਵੇਂ ਮੱਸਿਆ ਵਿੱਚ ਸਿਆਲ ਵੇ ਮੇਰੇ ਹਾਣੀਆਂ, ਹਾਂ ਜਿਵੇਂ ਮੱਸਿਆ ਵਿੱਚ ਸਿਆਲ ਵੇ ਮੇਰੇ ਹਾਣੀਆਂ।
ਹਾਂ, ਉਹ ਸੁਣਾਓ।
ਮੇਰੀ ਬਹੁਤ ਘੱਟ ਮਤਲਬ ਸਿੰਗਰਸ ਨਾਲ ਕਹਿ ਸਕਦੇ ਹਾਂ ਰਾਬਤਾ ਹੋਇਆ ਗਿਆ, ਅਤੇ ਨਹੀਂ ਉਹਨਾਂ ਨਾਲ ਕਦੇ ਨਹੀਂ ਮੇਰਾ ਕਿਸੇ ਨਾਲ ਨਹੀਂ ਲਿੰਕ ਹੋਇਆ।
ਹੋ ਮਿੱਤਰਾਂ ਦੀ ਆਵਾਜ਼ ਗੋਰੀਏ, ਹੋ ਮਿੱਤਰਾਂ ਦੀ ਆਵਾਜ਼ ਗੋਰੀਏ, ਖਾਲੀ ਕੰਧਾਂ ਵਿੱਚ ਵੱਜ ਵੱਜ ਮੁੜਦੀ, ਤੂੰ ਤਾਂ ਹੁਣ ਕੀ ਮੁੜਨਾ, ਤੂੰ ਤਾਂ ਹੁਣ ਕੀ ਮੁੜਨਾ, ਜਿਹੜੀ ਲੰਘ ਗਈ ਘੜੀ ਕਦ ਮੁੜਦੀ, ਮਿੱਤਰਾਂ ਦੀ ਆਵਾਜ਼ ਗੋਰੀਏ। ਫੈਨ ਸੀਗੇ
ਜੀ ਮੈਂ
ਦੇਬੀ, ਦੇਬੀ ਸਾਹਿਬ ਤਾਂ ਬੈਸਟ ਨੇ, ਉਹ ਕਹਿ ਹੀ ਨਹੀਂ ਸਕਦੇ ਨਾ, ਉਹ ਆਪਣੇ ਆਪ 'ਚ ਹੀ ਸਕੂਲ ਆ ਇੱਕ। ਮੈਨੂੰ ਇੱਕ ਤਾਂ ਦੇਬੀ ਮਖਸੂਸਪੁਰੀ ਸਾਹਿਬ ਹੋ ਗਏ, ਉਸ ਤੋਂ ਇਲਾਵਾ ਮੈਨੂੰ ਬਾਬਾ ਬੇਲੀ ਇੱਕ ਹੈਗੇ ਨਾ, ਉਹਨਾਂ ਦੀਆਂ ਚੰਗੀਆਂ ਲੱਗਦੀਆਂ।
ਜੀ ਹਾਂਜੀ
ਬਾਬਾ ਬੇਲੀ ਤੋਂ ਬਾਅਦ ਇੱਕ ਸਾਈਂ ਸੁਲਤਾਨ ਨੇ, ਉਹਨਾਂ ਦੀ ਬੈਟਰ ਲੱਗ, ਥੋੜ੍ਹਾ ਸੂਫੀਜ਼ਮ ਜਿਹਾ ਜ਼ਿਆਦਾ ਬੈਟਰ ਲੱਗਦਾ, ਵਧੀਆ।
ਜੀ।
ਅੱਜ ਕੱਲ੍ਹ PhD ਚੱਲ ਰਹੀ, PhD ਵਾਲਾ ਕੀ ਹੈ ਪੜ੍ਹ ਲੂਗਾ। ਔਰ ਉਸ ਤੋਂ ਇਲਾਵਾ PhD ਤੋਂ ਇਲਾਵਾ ਮੈਂ ਕੀ ਪੜ੍ਹ ਰਹੀ ਹਾਂ, ਜੋ ਮਿਲ ਜੇ, ਜਿਵੇਂ ਅੱਜ ਕੱਲ੍ਹ ਜੰਗਨਾਮੇ ਪੜ੍ਹ ਰਹੀ ਹਾਂ ਮੈਂ, ਵਾਰਾਂ, ਪੁਰਾਣੀਆਂ ਚੀਜ਼ਾਂ ਜ਼ਿਆਦਾ ਪੜ੍ਹ ਰਹੀ ਹਾਂ ਤਾਂ ਜੋ ਕੁਛ ਕੁ ਇਤਿਹਾਸ ਪਤਾ ਲੱਗ ਸਕੇ ਔਰ ਕੁਛ ਕੁ ਮੈਨੂੰ ਇੱਦਾਂ ਦੇ ਸ਼ਬਦ ਮਿਲ ਸਕਣ ਜਿਹੜੇ ਮੈਂ ਅੱਗੇ ਕੈਰੀ ਔਨ।
ਇਹ ਗੀਤ
ਦੋ ਤਰ੍ਹਾਂ ਦੇ ਗੀਤਕਾਰ ਹੁੰਦੇ ਆ, ਇੱਕ ਤਾਂ ਉਹ ਹੁੰਦੇ ਆ ਜਿਹੜੇ ਮੈਨੂੰ ਲੱਗਦਾ ਵੀ ਫੀਲਿੰਗ ਔਰ ਸ਼ਬਦ ਔਰ ਸਾਰਾ ਕੁਛ ਨਾਲ ਲੈ ਕੇ ਹੀ ਜੰਮਦੇ ਆ ਨਾ, ਕੁਦਰਤ ਉਹਨਾਂ ਨੂੰ ਸਾਰਾ ਕੁਛ ਨਵਾਜ਼ ਕੇ ਤੁਰਦੀ ਹੈ। ਜਿੱਦਾਂ ਚਰਨ ਲਖਾਰੀ ਦੀ ਗੱਲ ਕਰੀਏ, ਉਹ ਪੜ੍ਹੇ ਲਿਖੇ, ਪੜ੍ਹੇ ਨਹੀਂ ਇੰਨਾ, ਬਟ ਉਹਨਾਂ ਨੇ ਬਸ ਲਿਟਰੇਚਰ ਬਾਅਦ 'ਚ ਪੜ੍ਹਨਾ ਸ਼ੁਰੂ ਕੀਤਾ। ਜੇ ਓਵਰਆਲ ਜਿਹੜੀ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ, ਸੋ ਉਹ ਨੈਚੁਰਲ ਨੇ, ਸਰਤਾਜ ਸਾਹਿਬ ਨੈਚੁਰਲ ਨੇ, ਹੋਰ ਕਿੰਨੇ ਨੈਚੁਰਲ ਨੇ। ਪਰ ਮੈਨੂੰ ਲੱਗਦਾ ਵੀ ਠੀਕ ਹੈ, ਮੈਂ ਨੈਚੁਰਲ ਸੀਗੀ, ਮੇਰੇ ਕੋਲ ਉਹ ਫੀਲਿੰਗ ਹੈਗੀ ਆ ਜਾਂ ਕੰਪੋਜ਼ ਕਰਨ ਦੀ ਉਹ ਹੈਗੀ ਆ ਮੇਰੇ 'ਚ ਕਾਬਲੀਅਤ, ਬਟ ਜਿਹੜੇ ਮੈਂ ਸ਼ਬਦ ਆ ਉਹ ਪ੍ਰੈਕਟਿਸ ਦੇ ਨਾਲ ਹੀ ਆ ਜਾਂ ਉਹ ਪੜ੍ਹਨ ਦੇ ਨਾਲ ਹੀ ਮੇਰੇ 'ਚ ਆਏ ਆ। ਦੋਵੇਂ ਤਰ੍ਹਾਂ ਦੇ ਹੁੰਦੇ ਆ। ਨਹੀਂ, ਮੈਨੂੰ ਲੱਗਦਾ ਵੀ ਤੁਹਾਡੀ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਨਾ, ਉਸ ਚੀਜ਼ ਦੀ ਕੋਈ ਸੈਂਸ ਬਣਨੀ ਚਾਹੀਦੀ ਆ। ਫਿਰ ਤੁਸੀਂ ਪੰਜਾਬੀ 'ਚ ਲਿਖੋ, ਭਲੇ ਕਿਸੇ ਵੀ ਭਾਸ਼ਾ 'ਚ ਲਿਖੋ, ਕੋਈ ਵੀ ਵਰਡ ਲੈ ਸਕਦੇ ਆ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਹਿੰਦੇ ਵੀ ਜਦੋਂ ਜ਼ਫਰਨਾਮਾ ਲਿਖਿਆ ਤਾਂ ਫਾਰਸੀ ਭਾਸ਼ਾ 'ਚ ਲਿਖਿਆ, ਫਿਰ ਉਹ ਉੱਥੇ ਪੰਜਾਬੀ ਵੀ ਯੂਜ਼ ਕਰ ਸਕਦੇ ਸੀ ਨਾ। ਸੋ ਮੈਨੂੰ ਲੱਗਦਾ ਵੀ ਉਹ ਉਹਨਾਂ ਨੂੰ ਲੱਗਦਾ ਸੀ ਵੀ ਔਰੰਗਜ਼ੇਬ ਇਹ ਪੜ੍ਹ ਕੇ ਜ਼ਿਆਦਾ ਉਹਨੂੰ ਫੀਲ ਹੋਊਗਾ ਉਹ ਚੀਜ਼ ਦਾ। ਸੋ ਮੈਨੂੰ ਲੱਗਦਾ ਭਾਸ਼ਾ ਦੇ ਨਾਲੋਂ ਫੀਲਿੰਗਸ, ਤੁਹਾਡੇ ਭਾਵ ਜ਼ਿਆਦਾ ਮੈਟਰ ਕਰਦਾ। ਛੋਟੀ ਹੋਣ ਦੇ ਕਾਰਨ ਮੈਨੂੰ ਕਾਫੀ ਦਿਸਦੇ ਹੁੰਦੇ ਆ। ਇੱਕ ਤਾਂ ਸਭ ਤੋਂ ਪਹਿਲਾਂ ਤਾਂ ਰੀਲਾਂ ਕਹਿ ਸਕਦੇ ਹਾਂ, ਰੀਲਾਂ 'ਤੇ ਇੱਕ ਗਾਣਾ ਇੰਨੀ ਵਾਰ ਰਿਪੀਟ ਕਰ ਦਿੱਤਾ ਜਾਂਦਾ ਕਿ ਉਹ ਬੰਦਿਆਂ ਨੂੰ ਕੰਨ 'ਚ ਖਰਾਬ ਕਰਨ ਲੱਗ ਪੈਂਦਾ ਉਹ ਚੀਜ਼।
ਜਿਵੇਂ ਸਾਗਰੀ ਬੋਟੀ ਹੋਈ ਸੀ।
ਹਾਂਜੀ, ਉਹ ਚੀਜ਼ ਸਾਨੂੰ ਫਿਰ ਡਿਪਰੈਸਡ ਹੀ ਕਰਨ ਲੱਗ ਪੈਂਦੀ ਆ, ਸਟਰੈਸ ਆਊਟ ਹੋ ਜਾਂਦੇ ਹਾਂ ਅਸੀਂ। ਉਸ ਤੋਂ ਇਲਾਵਾ ਕਹਿ ਸਕਦੇ ਹਾਂ ਵੀ ਜਿਹੜੇ ਗੀਤ ਆ, ਜਿਹੜੇ ਪਹਿਲੇ ਗੀਤ ਸੀਗੇ ਉਹ ਲਾਈਵ ਹੁੰਦੇ ਸੀਗੇ ਜ਼ਿਆਦਾ, ਹੈ ਨਾ, ਉਹਨਾਂ 'ਚ ਹਰ ਚੀਜ਼ ਲਾਈਵ ਵੱਜਦੀ ਸੀ। ਅੱਜ ਸਿਰਫ ਕੰਪਿਊਟਰ ਜਾਂ ਮਸ਼ੀਨੀਕਰਨ ਹੋ ਗਿਆ। ਸੋ ਮੈਨੂੰ ਲੱਗਦਾ ਵੀ ਮਸ਼ੀਨ ਕਦੇ ਵੀ ਬੰਦੇ ਨੂੰ ਸੁਖਾਵਾਂ ਮਾਹੌਲ ਨਹੀਂ ਪ੍ਰਦਾਨ ਕਰ ਸਕਦੀ।
ਪੁਰਾਣੇ ਪੰਜ ਗਾਣੇ, ਇੱਕ ਤਾਂ ਹੈਗਾ ਵੀ ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉ, ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋਰੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ, ਉਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂਗਾ ਮੁੱਲ ਵੇ, ਤਾਰੀ ਜਾਊਂਗਾ ਮੁੱਲ ਵੇ। ਇਸ ਤੋਂ ਇਲਾਵਾ ਮਨਮੋਹਨ ਵਾਰਿਸ ਉਹਨਾਂ ਦਾ ਸੀਗਾ ਕਿ ਨੀ ਹੁਣ ਰੱਬ ਹੀ ਜਾਣਦਾ ਕਿਸ ਭਾਅ ਪੈਣੀ ਯਾਰੀ, ਹਾਂ ਹੁਣ ਰੱਬ ਹੀ ਜਾਣਦਾ। ਉਸ ਤੋਂ ਇਲਾਵਾ ਮੈਂ ਇੱਕ ਮਿੱਤਰਾਂ ਦੀ ਆਵਾਜ਼ ਗੁਰੀ, ਉਹ ਤੁਹਾਨੂੰ ਪਹਿਲਾਂ ਹੀ ਸੁਣਾ ਦਿੱਤਾ। ਸੋ ਉਹ ਤੋਂ ਇਲਾਵਾ ਹਾਂਜੀ, ਉਹ ਕੱਟਿਆ ਗਿਆ।
ਉਹ ਕੱਟਿਆ ਗਿਆ, ਉਹ ਕੱਟਿਆ ਗਿਆ।
ਉਸ ਤੋਂ ਇਲਾਵਾ ਕਾਫੀ ਗਾਣੇ ਨੇ, ਮਤਲਬ ਮੈਨੂੰ ਓਲਡ ਹੀ ਜ਼ਿਆਦਾ ਵਧੀਆ ਲੱਗਦੇ ਕਿ ਜਾਂ ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ, ਤੂੰ ਪਹਿਲੇ ਹੀ ਬਹੁਤ ਸੋਹਣੀ ਚਮਕਾਉਣ ਦੀ ਕੀ ਲੋੜ ਸੀ, ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ, ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ। ਇਸ ਤੋਂ ਇਲਾਵਾ ਬਲਕਾਰ ਸਿੱਧੂ ਦਾ ਸੀਗਾ ਕਿ ਜਿਵੇਂ ਚੰਨ ਤੇ ਚਕੋਰ, ਜਿਵੇਂ ਗੜਵਾ ਤੇ ਡੋਰ, ਜਿਵੇਂ ਮਛਲੀ ਤੇ ਮਾਣ ਜ਼ਰਾ, ਮੈਂ ਨਾ ਤੈਨੂੰ ਪਿਆਰ ਕਰਾਂ, ਮੈਂ ਨਾ ਤੈਨੂੰ ਪਿਆਰ ਕਰਾਂ, ਮੈਂ ਨਾ ਤੈਨੂੰ ਪਿਆਰ ਕਰਾਂ, ਮੈਂ ਨਾ ਤੈਨੂੰ ਪਿਆਰ ਕਰਾਂ। ਅੱਜ ਕੱਲ੍ਹ ਦੇ ਮੈਨੂੰ ਕੋਈ ਜ਼ਿਆਦਾ ਯਾਦ ਨਹੀਂ ਹੈਗੇ, ਬਟ
ਉਹਨੇ ਇੱਕ ਅੱਧਾ ਦੱਸ ਦਿਓ।
ਇੱਕ ਹੈਗਾ ਉਹ, ਮਹਿੰਗੇ ਨੇ ਮੋਤੀ ਜੋ ਹਾਸਲ ਨਹੀਂ ਹੋਣੇ, ਵੱਸ ਦੀ ਇਹ ਗੱਲ ਨਾ ਗਰੀਬਾਂ ਦੀ। ਸੋ ਇਹ ਵਧੀਆ ਲੱਗਦਾ। ਸਿੱਧੂ ਦੇ ਮਤਲਬ ਜਿਹੜੇ ਸੈਡ ਜਾਂ ਰੋਮਾਂਟਿਕ ਗਾਣੇ ਉਹ ਮੈਨੂੰ ਵਧੀਆ ਲੱਗਦੇ ਨੇ। ਇਸ ਤੋਂ ਇਲਾਵਾ ਅੱਜ ਦੇ ਟਾਈਮ 'ਤੇ ਜਿੱਦਾਂ ਹੁਸਤਿੰਦਰ ਹੋ ਗਿਆ ਕਿ ਇੱਕ ਪਿੰਡ ਸਾਡੇ ਦਾ ਮੁੰਡਾ ਵੇ ਤੇਰੇ ਨਾਲ ਸੀ ਉਦੋਂ ਹੁੰਦਾ ਵੇ ਜਦ ਆਪਣੀ ਲੱਗੀ ਯਾਰੀ ਸੀ, ਉਹਨੇ ਕਰੀ ਸਟੋਰੀ ਸ਼ੇਰ ਚੰਨਾ ਤੂੰ ਮੇਰੇ ਮੂਹਰੇ ਆ ਗਿਆ, ਫੇਰ ਚੰਨਾ ਵੇ ਤੇਰੇ ਵਟਣਾ ਲਾਉਣ ਦੀ ਤਿਆਰੀ ਸੀ, ਖੱਬੇ ਪਾਸੇ ਭੈਣ ਖੜੀ ਐ ਤੇਰੀ ਵੇ ਆ, ਜਿਹੜੀ ਉਹ ਵੇਲਿਆਂ ਵਿੱਚ ਬਣ ਗਈ ਦੁਸ਼ਮਣ ਮੇਰੀ ਵੇ, ਖੱਬੇ ਪਾਸੇ ਮਾਂ ਤੇਰੀ ਪਿਆਰੀ ਆ ਜੀ ਦੇ ਸਿਰ ਤੇ ਫੁਲਕਾਰੀ ਆ ਜੀ ਦੇ ਮੂੰਹੋਂ ਮੈਂ ਫਟਕਾਰੀ ਸੀ। ਇਸ ਤੋਂ ਇਲਾਵਾ ਨਿਰਵੈਰ ਪੰਨੂ ਦੇ ਸਾਰੇ ਗੀਤ ਵਧੀਆ ਲੱਗਦੇ ਨੇ, ਗੈਰੀ ਸੰਧੂ ਦੇ ਸਾਰੇ ਗੀਤ ਮੈਨੂੰ ਵਧੀਆ ਲੱਗਦੇ ਨੇ, ਔਰ ਅਮਰਿੰਦਰ ਗਿੱਲ ਤਾਂ ਆਲ ਟਾਈਮ ਹੀ ਹੈ ਨਾ, ਉਹਨਾਂ ਦਾ ਤਾਂ ਕੋਈ ਕਰ ਹੀ ਨਹੀਂ ਸਕਦੇ ਸੀ ਗੱਲ।
ਉਹ ਤਾਂ ਹਰ ਇੱਕ ਬੰਦੇ ਦਾ ਗਾਣਾ।
ਹਾਂਜੀ, ਉਸ ਤੋਂ ਇਲਾਵਾ ਗੁਰਸ਼ਬਦ ਨੇ, ਗੁਰਸ਼ਬਦ ਉਹਨਾਂ ਦੇ ਗੀਤ ਵਧੀਆ ਲੱਗਦੇ ਨੇ, ਵੀਰ ਸਿੰਘ ਉਹਨਾਂ ਦੇ ਗੀਤ ਵਧੀਆ ਲੱਗਦੇ ਨੇ, ਔਰ ਇਵੇਂ ਬਸ।
ਸਰ, ਫੈਮਿਲੀ, ਅਗਰ ਜੇ ਫੈਮਿਲੀ ਨਾ ਸਪੋਰਟ ਕਰਦੀ ਤੇ ਮੈਂ ਤਾਂ।
ਫੈਮਿਲੀ ਚੋਂ ਸਭ ਤੋਂ ਵੱਧ ਸਪੋਰਟ ਤੁਹਾਨੂੰ ਕੌਣ ਕਰਦਾ ਵੀ ਹਾਂ ਡੈਡੀ ਕਰਦੇ ਆ, ਮੰਮੀ ਕਰਦੇ, ਕੌਣ ਕਰਦੇ ਨੇ?
ਮੇਰਾ ਭਰਾ ਭੁਪਿੰਦਰ ਸਿੰਘ, ਸੋ ਉਹ ਸਭ ਤੋਂ ਜ਼ਿਆਦਾ ਸਪੋਰਟ ਕਰਦਾ। ਉਹਨੇ ਕਦੇ ਮੇਰੀ ਕੋਈ ਗੱਲ ਨਹੀਂ ਮੋੜੀ। ਮਤਲਬ ਮੈਨੂੰ ਲੱਗਦਾ ਕਿ ਮੈਂ ਮੰਗ ਵੀ ਹਮੇਸ਼ਾ ਜਾਇਜ਼ ਹੀ ਰੱਖੀ ਹੈ ਉਹਨਾਂ ਤੋਂ ਵੀ, ਔਰ ਇਸ ਲਈ ਉਹਨੇ ਮੈਨੂੰ ਹਮੇਸ਼ਾ ਸਪੋਰਟ ਕੀਤਾ। ਠੀਕ ਹੈ, ਮਤਲਬ ਇੰਨਾ ਹੈਗਾ ਕਿ ਫੈਮਿਲੀ ਨੂੰ ਚੰਗਾ ਅੱਗੇ ਫਿਊਚਰ ਦੇ ਸਕਾਂ। ਔਰ ਉਸ ਤੋਂ ਇਲਾਵਾ ਜੇ ਗੱਲ ਕਰੀਏ, ਵੈਸੇ ਮਤਲਬ ਮੈਨੂੰ ਗੱਲ ਕਰਨੀ ਨਹੀਂ ਆਉਂਦੀ, ਬਟ ਠੀਕ ਹੈ ਵੀ ਮੈਂ ਉਹਨਾਂ ਬੱਚਿਆਂ ਲਈ ਕੁਛ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਦੇ ਆਪ ਦੇ ਪੇਰੈਂਟਸ ਨਹੀਂ ਹੈਗੇ, ਹੈ ਨਾ। ਸੋ ਮੈਂ ਐਵੇਂ ਦੀ ਕਿਸੇ NGO ਨੂੰ ਅੱਗੇ ਰਨ ਕਰਨਾ ਚਾਹੁੰਦੀ ਹਾਂ। ਹੁਣ ਮੈਨੂੰ ਇਹ ਨਹੀਂ ਪਤਾ ਜਾਂ ਮੈਂ ਜੁੜੂੰਗੀ ਜਾਂ ਰਨ ਕਰੂੰਗੀ, ਮੈਂ ਕੁਛ ਨਾ ਕੁਛ ਇੱਦਾਂ ਦਾ ਕਰੂੰਗੀ ਜਿਹੜਾ ਉਹਨਾਂ ਦੀ ਅੱਗੇ ਲਾਈਫ ਲਈ ਵਧੀਆ ਹੋ ਸਕੇ। ਹਾਂਜੀ। ਵੀ ਜੇ ਤੁਸੀਂ ਆਪਣਾ ਇੰਨਾ ਟਾਈਮ ਇਸ ਚੀਜ਼ 'ਚ ਇਨਵੈਸਟ ਕਰ ਰਹੇ ਹੋ ਤਾਂ ਕਿਉਂ ਨਾ ਕੁਛ ਆਪਾਂ ਚੰਗਾ ਕਰੀਏ, ਜਾਂ ਕਿਉਂ ਨਾ ਅਸੀਂ ਕੁਛ ਇੱਦਾਂ ਦਾ ਕਰੀਏ ਜਿਹੜਾ ਹਰ ਕਿਸੇ ਨੂੰ ਫੀਲ ਹੋਵੇ, ਔਰ ਕਿਉਂ ਨਾ ਕੁਛ ਇੱਦਾਂ ਦਾ ਕਰੀਏ ਵੀ ਜਿਹੜਾ ਸਾਰੇ ਫੈਮਿਲੀ 'ਚ ਬੈਠ ਕੇ ਸੁਣ ਸਕਦੇ ਆ। ਜੇ ਫੈਮਿਲੀ 'ਚ ਨਹੀਂ, ਕਮ ਸੇ ਕਮ ਜਦੋਂ ਉਹ ਬੰਦਾ ਇਕੱਲਾ ਸੁਣਦਾ, then ਉਹਦੀਆਂ ਫੀਲਿੰਗਸ ਨੂੰ ਉਹ ਚੀਜ਼ ਡਿਫਾਈਨ ਕਰਦੀ ਹੋਵੇ। ਅਸੀਂ ਹਰ ਵਾਰ ਧੂਮ ਧੜੱਕਾ ਵੀ ਨਹੀਂ ਚੱਲ ਸਕਦਾ ਨਾ। ਸੋ ਮੈਨੂੰ ਲੱਗਦਾ ਵੀ ਜੇ ਕਿਸੇ ਚੀਜ਼ ਨੂੰ ਟਾਈਮ ਦੇ ਰਹੇ ਹਾਂ, ਮੈਨੂੰ ਅਸੀਂ ਹਾਂ ਜਿਨ੍ਹਾਂ ਨੇ ਚੀਜ਼ ਨੂੰ ਅੱਗੇ ਅੱਗੇ ਦੁਨੀਆ ਨੂੰ ਚੰਗਾ ਇੱਕ ਰਾਹ ਦਿਖਾਉਣਾ ਹੈ।